ਕੇਂਦਰੀ ਖੇਤੀਬਾੜੀ ਮੰਤਰੀ shivraj singh chauhan ਨੇ ਇੱਕ ਵਾਰ ਨਕਲੀ ਬੀਜਾਂ ਉੱਪਰ ਬੋਲਦੇ ਹੋਏ ਕਿਹਾ ਸੀ ਕਿ ਜੇਕਰ ਨਕਲੀ ਬੀਜ ਇੱਕ ਵਾਰ ਖੇਤ ਵਿੱਚ ਪੈ ਜਾਵੇ ਤਾਂ ਉਸ ਨਾਲ ਕਿਸਾਨ ਦੇ ਇੱਕ ਸਾਲ ਨਹੀਂ, ਪੰਜ ਸਾਲ ਖਰਾਬ ਹੋ ਜਾਂਦੇ ਨੇ। ਨਕਲੀ ਬੀਜਾਂ ਤੇ ਨਕੇਲ ਕੱਸਣ ਦੇ ਲਈ ਕੇਂਦਰ ਸਰਕਾਰ ਵੱਲੋਂ ਇੱਕ ਨਵੀਂ ਬੀਜ ਪਾਲਿਸੀ ਲਿਆਂਦੀ ਗਈ ਹੈ। ਨਵੇਂ ਬੀਜ ਕਾਨੂੰਨ ਦਾ ਕਿਸਾਨ ਮੋਰਚਿਆਂ ਵੱਲੋਂ ਵਿਰੋਧ ਕੀਤਾ ਗਿਆ ਹੈ। ਕੀ ਹੈ ਪੂਰੀ ਖਬਰ, ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਸਵਾਗਤ ਹੈ ਜੀ ਤੁਹਾਡਾ, ਮੈਂ ਹਾਂ ਹਰਸਿਮਰਨਜੀਤ ਸਿੰਘ, ਤੁਸੀਂ ਵੇਖ ਰਹੇ ਹੋ Meluhha Vibes। ਕੇਂਦਰ ਸਰਕਾਰ ਕਿਸਾਨਾਂ ਨੂੰ ਨਕਲੀ ਬੀਜਾਂ ਤੋਂ ਛੁਟਕਾਰਾ ਦੇਣ ਲਈ ਅਤੇ ਉਹਨਾਂ ਨੂੰ ਹਾਈ ਕੁਆਲਿਟੀ ਬੀਜ ਪ੍ਰੋਵਾਈਡ ਕਰਵਾਉਣ ਦੇ ਲਈ ਇੱਕ ਨਵਾਂ ਬੀਜ ਕਾਨੂੰਨ ਲੈ ਕੇ ਆ ਰਹੀ ਹੈ। ਇਹ ਪ੍ਰਸਤਾਵਿਤ ਕਾਨੂੰਨ ਲਗਭਗ ਛੇ ਦਹਾਕੇ ਪਹਿਲਾਂ ਬਣੇ ਬੀਜ ਐਕਟ ਉੱਨੀ ਸੌ ਛਿਆਹਠ ਅਤੇ ਬੀਜ ਕੰਟਰੋਲ ਆਦੇਸ਼ ਉੱਨੀ ਸੌ ਤਿਰਾਸੀ ਦੀ ਥਾਂ ਲਵੇਗਾ। ਇਸ ਕਾਨੂੰਨ ਦਾ ਮੁੱਖ ਮਕਸਦ ਕਿਸਾਨਾਂ ਨੂੰ ਹਾਈ ਕੁਆਲਿਟੀ ਬੀਜ ਦੇਣਾ ਹੈ ਤੇ ਸਭ ਤੋਂ ਵੱਡਾ ਜੋ ਨਕਲੀ ਬੀਜ ਵੇਚਦੇ ਹਨ ਉਹਨਾਂ ਉੱਪਰ ਨਕੇਲ ਕੱਸਣਾ ਹੈ। ਇਸ ਨਵੇਂ ਬੀਜ ਕਾਨੂੰਨ ਵਿੱਚ ਕੀ ਹੋਵੇਗਾ? ਬੀਜ ਵਿਕਰੇਤਾ ਸਿਰਫ ਰਜਿਸਟਰਡ ਬੀਜ ਹੀ ਵੇਚ ਸਕਣਗੇ ਜਿਹੜੇ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣਗੇ। ਇਸ ਦੇ ਲਈ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਭਾਵੇਂ ਉਹ ਬੀਜ ਉਤਪਾਦਕ ਹੋਣ ਜਾਂ ਬੀਜ ਪ੍ਰੋਸੈਸਿੰਗ ਯੂਨਿਟ ਦੇ ਡੀਲਰ ਹੋਣ, ਰਿਟੇਲਰ ਹੋਣ ਜਾਂ ਫਿਰ ਪੌਦ ਨਰਸਰੀ ਦੇ ਮਾਲਕ ਹੋਣ, ਉਹਨਾਂ ਨੂੰ ਆਪਣਾ ਹੀ ਜਿਹੜਾ ਅਦਾਰਾ ਹੈ ਉਸ ਨੂੰ ਸਰਕਾਰ ਕੋਲ ਰਜਿਸਟਰਡ ਕਰਵਾਉਣਾ ਪਵੇਗਾ। ਨਰਸਰੀ ਚਲਾਉਣ ਵਾਲਿਆਂ ਨੂੰ ਪੌਦੇ ਦਾ ਰਿਕਾਰਡ ਰੱਖਣਾ ਪਏਗਾ ਅਤੇ ਉਸ ਦੇ ਮਦਰ ਪਲਾਂਟ ਦੀ ਵੀ ਜਾਣਕਾਰੀ ਰੱਖਣੀ ਪਵੇਗੀ। ਨਕਲੀ ਬੀਜਾਂ ਤੇ ਕੰਟਰੋਲ ਕਰਨ ਦੇ ਲਈ ਸਰਕਾਰ ਵੱਲੋਂ ਬੀਜਾਂ ਦੀ ਪੈਕੇਜਿੰਗ ਉੱਪਰ ਇੱਕ Q R code ਲਾਇਆ ਜਾਵੇਗਾ ਅਤੇ ਇਸੇ Q R code ਨੂੰ ਸਕੈਨ ਕਰਕੇ ਕਿਸਾਨ ਇਹ ਪਤਾ ਲਗਾ ਸਕਣਗੇ ਕਿ ਬੀਜ ਅਸਲੀ ਹੈ ਜਾਂ ਨਕਲੀ। ਅਤੇ ਨਾਲ ਹੀ ਇਸ ਦੇ ਇਹ ਸਵਾਲ ਉੱਠਦਾ ਹੈ ਕਿ ਕਈ ਕਿਸਾਨ ਆਪਣੀ ਉਪਜ ਤੋਂ ਪੈਦਾ ਹੋਏ ਬੀਜਾਂ ਦੀ ਵਰਤੋਂ ਕਰਦੇ ਹਨ ਜਾਂ ਫਿਰ ਕਿਸੇ ਆਪਣੇ ਸਾਥੀ ਕਿਸਾਨ ਤੋਂ ਬੀਜ ਲੈ ਕੇ ਬੋਂਦੇ ਹਨ। ਸੋ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਜਿਹੇ ਕਿਸਾਨਾਂ ਉੱਪਰ ਸਰਕਾਰ ਦਾ ਕੋਈ ਵੀ ਦਖਲ ਅੰਦਾਜ਼ੀ ਨਹੀਂ ਹੋਵੇਗੀ। ਸੋ ਜੇਕਰ ਕੋਈ ਕਿਸਾਨ ਆਪਣੀ ਉਪਜ ਤੋਂ ਪੈਦਾ ਹੋਏ ਬੀਜ ਨੂੰ ਵਰਤਣਾ ਚਾਹੁੰਦਾ ਹੈ, ਉਸ ਨੂੰ ਸਟੋਰ ਕਰਨਾ ਚਾਹੁੰਦਾ ਹੈ, ਤਾਂ ਇਸ ਦੀ ਉਸ ਨੂੰ ਪੂਰੀ ਆਜ਼ਾਦੀ ਹੋਵੇਗੀ। ਸ਼ਰਤ ਸਿਰਫ ਇਹੀ ਹੈ ਕਿ ਉਹ ਇਹਨਾਂ ਬੀਜਾਂ ਨੂੰ ਕਿਸੇ ਬ੍ਰਾਂਡ ਦੇ ਹੇਠ ਨਹੀਂ ਵੇਚ ਸਕੇਗਾ। ਕੇਂਦਰ ਸਰਕਾਰ ਅਤੇ ਰਾਜ ਸਰਕਾਰ ਕੁਝ ਲੈਬੋਰਟਰੀਆਂ ਬਣਾਉਣਗੀਆਂ। ਇਹਨਾਂ ਲੈਬੋਰਟਰੀਆਂ ਦੇ ਵਿੱਚ ਚੰਗੇ ਬੀਜਾਂ ਦੀ ਜਾਂਚ ਕੀਤੀ ਜਾਵੇਗੀ ਅਤੇ ਜਦੋਂ ਚੰਗੀ ਜਾਂਚ ਹੋਵੇਗੀ ਤਾਂ ਹੀ ਇਹ ਬੀਜ ਲੋਕਾਂ ਨੂੰ ਦਿੱਤੇ ਜਾਣਗੇ। ਇਸ ਪੂਰੀ ਪ੍ਰਕਿਰਿਆ ਦੇ ਉੱਪਰ ਨਜ਼ਰ ਰੱਖਣ ਦੇ ਲਈ ਬੀਜ ਇੰਸਪੈਕਟਰਾਂ ਦੀ ਨਿਯੁਕਤੀ ਕੀਤੀ ਜਾਵੇਗੀ। ਇਹ ਬੀਜ ਇੰਸਪੈਕਟਰਾਂ ਦੇ ਕੋਲ ਪੂਰਾ ਅਧਿਕਾਰ ਹੋਵੇਗਾ ਕਿ ਉਹ ਕਿਸੇ ਵੀ ਬੀਜ ਉਤਪਾਦਕ ਜਾਂ ਬੀਜ ਵਾਲੀ ਦੁਕਾਨ ਦੀ ਤਲਾਸ਼ੀ ਲੈ ਸਕਣਗੇ ਅਤੇ ਸ਼ੱਕ ਹੋਣ ਤੇ ਉਹਨਾਂ ਦਾ ਮਾਲ ਵੀ ਜ਼ਬਤ ਕਰ ਸਕਦੇ ਹਨ। ਜੇਕਰ ਕੋਈ ਕਾਨੂੰਨ ਨਹੀਂ ਮੰਨਦਾ ਤਾਂ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਅਤੇ ਵੱਡੇ ਜੁਰਮਾਨੇ ਲੱਗ ਸਕਦੇ ਹਨ। ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਜੇ ਰਜਿਸਟ੍ਰੇਸ਼ਨ ਹੋਈ ਹੈ ਪਰ ਸਰਟੀਫਿਕੇਟ ਦੁਕਾਨ ਉੱਪਰ ਨਹੀਂ ਲਗਾਇਆ ਗਿਆ ਜਾਂ ਫਿਰ ਬੀਜ ਵੇਚਣ ਵਾਲਾ ਬੀਜਾਂ ਦਾ ਰਿਕਾਰਡ ਨਹੀਂ ਰੱਖ ਰਿਹਾ, ਤਾਂ ਉਸ ਉੱਪਰ ਪੱਚੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦਾ ਜੁਰਮਾਨਾ ਲੱਗ ਸਕਦਾ ਹੈ।
ਜੇਕਰ ਕੋਈ ਸਬ ਸਟੈਂਡਰਡ ਜਾਂ ਤੈਅ ਕੀਮਤ ਤੋਂ ਵੱਧ ਕੀਮਤ ਤੇ ਬੀਜ ਵੇਚੇਗਾ ਤਾਂ ਉਸ ਉੱਪਰ ਇੱਕ ਲੱਖ ਤੱਕ ਦਾ ਜੁਰਮਾਨਾ ਹੋ ਸਕਦਾ। ਜੇਕਰ ਕੋਈ ਰਜਿਸਟਰਡ ਵਿਕਰੇਤਾ ਨਕਲੀ ਬੀਜ ਵੇਚਦਾ ਹੈ ਜਾਂ ਫਿਰ ਕਿਸਾਨਾਂ ਨੂੰ ਗਲਤ ਜਾਣਕਾਰੀ ਦਿੰਦਾ ਹੈ ਤਾਂ ਉਸ ਦੀ ਰਜਿਸਟ੍ਰੇਸ਼ਨ ਰੱਦ ਕੀਤੀ ਜਾਵੇਗੀ ਅਤੇ ਉਸ ਉੱਪਰ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਸਰਕਾਰ ਦਾ ਮੰਨਣਾ ਹੈ ਕਿ ਇਸ ਨਵੇਂ ਕਾਨੂੰਨ ਦੇ ਨਾਲ ਕਾਲਾ ਬਾਜ਼ਾਰੀ ਤੇ ਠੱਲ੍ਹ ਪਵੇਗੀ ਅਤੇ ਜੇਕਰ ਬੀਜਾਂ ਦੀ ਕਮੀ ਆਉਂਦੀ ਹੈ ਤਾਂ ਸਰਕਾਰ ਉਸ ਨੂੰ ਆਸਾਨੀ ਨਾਲ ਕੰਟਰੋਲ ਕਰ ਸਕਦੀ ਹੈ। ਸਾਰੇ ਨਰਸਰੀ ਮਾਲਕਾਂ ਅਤੇ ਬੀਜ ਵਿਕਰੇਤਾ ਨੂੰ ਇੱਕ ਸਾਲ ਦਾ ਸਮਾਂ ਦਿੱਤਾ ਜਾਵੇਗਾ ਕਿ ਉਹ ਆਪਣੇ ਆਪ ਨੂੰ ਸਰਕਾਰ ਦੇ ਕੋਲ ਰਜਿਸਟਰਡ ਜ਼ਰੂਰ ਕਰਵਾ ਲੈਣ। ਉਧਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਬੀਜ ਕਾਨੂੰਨ ਦਾ ਵਿਰੋਧ ਕੀਤਾ ਗਿਆ ਹੈ। ਕਿਸਾਨ ਮੋਰਚੇ ਵੱਲੋਂ ਕਿਹਾ ਗਿਆ ਹੈ ਕਿ ਇਸ ਨਵੇਂ ਬੀਜ ਕਾਨੂੰਨ ਦੇ ਨਾਲ ਬੀਜ ਇੰਡਸਟਰੀ ਉੱਪਰ ਕਾਰਪੋਰੇਟ ਘਰਾਣੇ ਦਾ ਕਬਜ਼ਾ ਹੋ ਜਾਵੇਗਾ ਅਤੇ ਕਿਸਾਨਾਂ ਨੂੰ ਮਹਿੰਗੇ ਬੀਜ ਲੈਣੇ ਪੈਣਗੇ ਅਤੇ ਇਸ ਦਾ ਸਿੱਧਾ ਅਸਰ ਖੇਤੀਬਾੜੀ ਸੈਕਟਰ ਉੱਪਰ ਪਵੇਗਾ। ਕਿਸਾਨ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਵੱਲੋਂ ਆਪਣੀ ਫੇਸਬੁੱਕ ਪੋਸਟ ਉੱਪਰ ਕਿਹਾ ਗਿਆ ਹੈ ਕਿ ਇਹ ਕੇਂਦਰ ਸਰਕਾਰ ਦਾ ਇੱਕ ਅਜਿਹਾ ਤਰੀਕਾ ਹੈ ਜਿਸ ਨਾਲ ਉਹ ਬੀਜਾਂ ਦੇ ਮਾਧਿਅਮ ਰਾਹੀਂ ਕਿਸਾਨਾਂ ਦੇ ਖੇਤਾਂ ਵਿੱਚ ਐਂਟਰ ਕਰ ਰਹੀ ਹੈ। ਤੇ ਨਾਲ ਹੀ ਉਹਨਾਂ ਕਿਹਾ ਕਿ ਜਿਹੜਾ ਖੇਤੀਬਾੜੀ ਹੈ ਇਹ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਆਉਂਦਾ ਹੈ, ਸੈਂਟਰ ਸਰਕਾਰ ਦੇ ਅਧੀਨ ਨਹੀਂ ਆਉਂਦਾ। ਸਰਕਾਰ ਇਸ ਮਾਧਿਅਮ ਰਾਹੀਂ ਸੂਬਿਆਂ ਦੇ ਅਧਿਕਾਰਾਂ ਦਾ ਘਾਣ ਕਰ ਰਹੀ ਹੈ। ਉਹਨਾਂ ਕਿਹਾ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਤੇ ਆਮ ਲੋਕਾਂ ਨੂੰ ਵੀ ਇਸ ਬਿੱਲ ਦਾ ਵਿਰੋਧ ਕਰਨਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਬੀਜ ਇੰਡਸਟਰੀ ਉੱਪਰ ਵਿਦੇਸ਼ੀ ਤਾਕਤਾਂ ਦਾ ਕਬਜ਼ਾ ਹੋਣ ਦਾ ਖਦਸ਼ਾ ਹੈ। ਤੁਸੀਂ ਇਸ ਵਿਸ਼ੇ ਉੱਤੇ ਕੀ ਵਿਚਾਰ ਰੱਖਦੇ ਹੋ? ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।